ਇੱਕ ਵੀਰ ਨੇ ਮੈਨੂੰ ਰਿਕੁਐਸਟ ਕੀਤੀ ਸੀ ਕਿ ਇੱਕ ਵੀਡੀਓ Confidence ਤੇ ਬਣਾਇਓ। Confidence ਤੇ ਮੈਂ ਦੋ ਚਾਰ ਗੱਲਾਂ ਕਹਿਣੀਆਂ ਚਾਹੁੰਦਾ। ਪਹਿਲੀ ਗੱਲ ਤੇ ਤੁਸੀਂ ਰੱਬ ਵੱਲੋਂ ਸੰਪੂਰਨ ਬਣਾਏ ਗਏ ਹੋ, ਕਿਉਂਕਿ ਗੁਰਬਾਣੀ ਅੰਦਰ ਅਸੀਂ ਪੜ੍ਹਦੇ ਹਾਂ, ਪੂਰੇ ਕਾ ਕੀਆ ਸਭ ਕਿਛ ਪੂਰਾ, ਵੀ ਜੋ ਵੀ ਰੱਬ ਨੇ ਬਣਾਇਆ ਉਹ ਪੂਰਾ ਬਣਾਉਂਦਾ, ਘਾਟ ਵਾਧ ਕਿਛ ਨਹੀਂ, ਘੱਟ ਵੱਧ ਉਹਦੇ ਵਿੱਚ ਕੁਝ ਵੀ ਨਹੀਂ ਹੁੰਦਾ। ਦੂਜੀ ਗੱਲ, ਇਹ ਤੁਹਾਡੀ ਜ਼ਿੰਦਗੀ ਹੈ, ਇਹਨੂੰ ਤੁਸੀਂ ਜਿਉਣਾ ਹੈ, ਤੁਹਾਡੇ ਲਈ ਤੁਸੀਂ ਹੀ ਬੋਲਣਾ ਹੈ, ਤੁਹਾਨੂੰ ਹੀ ਆਪਣੀ ਜ਼ੁਬਾਨ ਖੋਲ੍ਹਣੀ ਪੈਣੀ ਹੈ। ਤੇ ਗੁਰਬਾਣੀ ਨੇ ਇਹ ਗੱਲ ਇਸ ਢੰਗ ਦੇ ਵਿੱਚ ਕਹੀ ਹੈ, ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ, ਕਿ ਜ਼ਿੰਦਗੀ ਦੇ ਨਿੱਕੇ ਤੋਂ ਨਿੱਕੇ ਕੰਮ, ਭਾਵੇਂ ਘਰ ਦੇ ਵਿੱਚ ਪਾਣੀ ਪੀਣਾ ਹੋਵੇ, ਕੱਪੜੇ ਧੋਣੇ ਹੋਣ, ਉਹ ਵੀ ਨਿੱਕੀਆਂ ਗੱਲਾਂ ਮਾਂ ਨੂੰ ਨਾ ਕਹੋ, ਆਪਣੀਆਂ ਜ਼ਿੰਮੇਵਾਰੀਆਂ ਆਪ ਸਿੱਖਣੀਆਂ ਸ਼ੁਰੂ ਕਰ ਦਿਓ। ਇਹ ਲਾਡਲਾਪਣ ਜਿਹਾ ਸੋਹਣਾ ਲੱਗਦਾ, ਪਰ ਜ਼ਿੰਦਗੀ 'ਚ ਜਦੋਂ ਬਹੁਤ ਕੁਝ ਇਕੱਲਿਆਂ ਕਰਨਾ ਪੈਂਦਾ, ਉਦੋਂ ਇਨਸਾਨ ਕਰ ਨਹੀਂ ਪਾਉਂਦਾ। ਸੋ ਆਪਣ ਹੱਥੀਂ ਆਪਣਾ, ਆਪਣੇ ਕੰਮਾਂ ਪ੍ਰਤੀ, ਆਪਣੀ ਜ਼ਿੰਦਗੀ ਪ੍ਰਤੀ ਜ਼ਿੰਮੇਵਾਰ ਹੋ ਜਾਓ। ਦੂਜੇ ਦੀ ਗੱਲ ਇੱਥੇ ਮੈਂ ਤਾਂ ਕਰਾਂ ਕਿ ਤੁਸੀਂ ਦੂਜੇ ਨੇ ਤੁਹਾਡੇ ਲਈ ਕੁਝ ਨਹੀਂ ਕਰਨਾ, ਦੂਜੇ ਨੇ ਤੁਹਾਡੇ ਲਈ ਇਹ ਨਹੀਂ ਕਰਨਾ। ਫਿਰ ਤੁਸੀਂ ਜੇ ਵੇਖੋਗੇ, ਅਸੀਂ ਗੱਲ ਵੀ ਦੂਜੇ ਬਾਰੇ ਕਰ ਰਹੇ ਹਾਂ, ਗੱਲ ਆਪਾਂ ਕਰ ਰਹੇ ਹਾਂ Confidence ਬਾਰੇ, ਤੁਹਾਡੇ ਬਾਰੇ। ਜਦੋਂ ਤੁਹਾਡਾ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ, ਤੁਸੀਂ ਰੱਬ ਵੱਲੋਂ ਸੰਪੂਰਨ ਬਣਾਏ ਗਏ ਹੋ, ਤਾਂ ਤੁਹਾਨੂੰ ਆਪਣੇ ਆਪ ਲਈ ਆਪ ਬੋਲਣਾ ਪੈਣਾ, ਆਪ ਖੜਨਾ ਪੈਣਾ। ਜੇ ਤੁਸੀਂ ਨਹੀਂ ਖੜੋਗੇ ਤਾਂ ਤੁਹਾਡੇ ਲਈ ਹੀ ਕੋਈ ਕਿਉਂ ਖੜੂਗਾ, ਕਿਉਂਕਿ ਸਾਰੇ ਹੀ ਇਦਾਂ ਸੋਚਦੇ ਨੇ।